Leader of opposition Pratap Singh Bajwa ਦੇ ਨਾਲ। Leader of opposition Pratap Bajwa ਦੇ ਵੱਲੋਂ ਮੰਤਰੀ Harbhajan ETO ਦੇ ਦਿੱਤੇ ਬਿਆਨ ਦਾ ਇੱਕ ਮਾਮਲਾ, ਜਿਸ ਨੂੰ ਲੈ ਕੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਹੈ। ਕਾਂਗਰਸ ਤੇ ਪ੍ਰਤਾਪ ਬਾਜਵਾ ਚੌਵੀ ਘੰਟਿਆਂ ਦੇ ਅੰਦਰ ਮਾਫੀ ਮੰਗਣ, ਚੀਮਾ ਦੇ ਵੱਲੋਂ ਇੱਕ ਗੱਲ ਕੀਤੀ ਗਈ, ਮਾਫੀ ਨਹੀਂ ਮੰਗੀ ਤਾਂ ਕਾਰਵਾਈ ਦੇ ਲਈ ਤਿਆਰ ਰਹੋ। ਚੀਮਾ ਨੇ ਇਸ ਗੱਲ ਦੀ ਵੀ ਚੇਤਾਵਨੀ ਦੇ ਦਿੱਤੀ ਹੈ। ਤਾਂ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਹੈ। ਕਾਂਗਰਸ ਤੇ ਪ੍ਰਤਾਪ ਬਾਜਵਾ ਨੂੰ ਚੌਵੀ ਘੰਟੇ ਦਿੱਤੇ ਨੇ ਮਾਫੀ ਮੰਗਣ ਵਾਸਤੇ, ਮੁਆਫੀ ਨਹੀਂ ਮੰਗੀ ਤਾਂ ਕਾਰਵਾਈ ਦੇ ਲਈ ਤਿਆਰ ਰਹੋ, ਚੀਮਾ ਵੱਲੋਂ ਕਿਹਾ ਗਿਆ।
ਇੱਥੋਂ ਵਾਲਾ ਜਿਹੜਾ ਪਹਿਲੇ ਬੈਂਡ ਵਜਾਉਂਦਾ ਰਿਹਾ, ਇਹਦਾ ਬੈਂਡ ਅਸੀਂ ਵਜਾਵਾਂਗੇ। ਜਿੰਨੀ ਭਾਰੀ ਲੁੱਟ ਜਿੰਨੀ ਭਾਰੀ ਲੁੱਟ ਹਰਭਜਨ ਸਿੰਘ ਨੇ ਇੱਥੇ ਪਾਈ ਹੈ, ਸਾਡੇ ਕੋਲ ਇੱਕ ਇੱਕ ਚੀਜ਼ ਦੀ ਜਾਣਕਾਰੀ ਹੈ। ਮੇਰੇ ਵੀਰੋ, ਸ਼ਾਇਦ ਤੁਹਾਨੂੰ ਪਤਾ ਨਹੀਂ ਹੋਏਗਾ, ਵੱਡੇ ਪੈਮਾਨੇ ਤੇ ਜਿਹੜਾ ਮਹਿਕਮਾ ਉਹਦੇ ਕੋਲੋਂ ਹੈ, ਵੱਡੇ ਪੈਮਾਨੇ ਤੇ ਲੁੱਟ ਹੋ ਰਹੀ ਹੈ। ਇਹ ਹੁਣ ਬੈਂਡ ਵਜਾਉਣ ਵਾਲਾ ਨਹੀਂ ਰਹਿ ਗਿਆ, ਇਹ ਤਾਂ ਪੰਜਾਬ ਦਾ ਬੈਂਡ ਵਜਾਉਣਾ ਸ਼ੁਰੂ ਕਰ ਦਿੱਤਾ। ਤੋ ਇਹਦਾ ਬੈਂਡ ਚੰਗੀ ਤਰ੍ਹਾਂ ਵਜਾਵਾਂਗੇ। ਇਹ ਸਾਡੀ ਵਚਨਬੱਧਤਾ ਸਾਰਿਆਂ ਨੇ ਨੋਟ ਕਰ ਲਿਓ, ਅਸੀਂ ਭੱਜਣ ਵਾਲੇ ਨਹੀਂ। ਮੌਕਾ ਮਿਲੇ ਸੀ, ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਮੌਕਾ ਦੇਣ ਤੇ ਡੈਨੀ ਸਾਹਿਬ ਤਗੜੇ ਹੋ ਕੇ ਵਰਜੋ।
ਕਾਂਗਰਸ ਪਾਰਟੀ ਵੱਲੋਂ ਨਿਯੁਕਤ Leader of Opposition Pratap Singh Bajwa ਨੇ ਬਹੁਤ ਹੀ ਮੰਦਭਾਗਾ ਬਿਆਨ ਦਿੱਤਾ ਗਾ। ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਕੈਬਨਿਟ ਦੇ ਕੁਲੀਗ Harbhajan ਸਿੰਘ ETO ਸਾਹਿਬ, ਜਿਨ੍ਹਾਂ ਨੇ ਬੜੀ ਮਿਹਨਤ ਮੁਸ਼ੱਕਤ ਕਰਕੇ, ਗਰੀਬੀ ਦੇ ਵਿੱਚ ਉੱਠ ਕੇ, ਮਿਹਨਤ ਕਰਕੇ ਇੱਕ ਮਿਸਾਲ ਜਿਹੜੀ ਉਹ ਪੈਦਾ ਕੀਤੀ ਆ ਕਿ ਕਿਸ ਤਰ੍ਹਾਂ ਉਹਨਾਂ ਨੇ ਸਿਵਲ ਸਰਵਿਸ ਦਾ ਐਗਜ਼ਾਮ ਪਾਸ ਕੀਤਾ, ਪੰਜਾਬ ਦੇ ਅੰਦਰ ਅਲਾਈਡ ਸਰਵਿਸ ਦੇ ਅੰਦਰ ਆਏ, ETO ਬਣੇ ਔਰ ਉਸ ਤੋਂ ਬਾਅਦ ਉਹਨਾਂ ਨੇ ਸੋਚਿਆ ਕਿ ਸਮਾਜ ਦੇ ਅੰਦਰ ਹੋਰ ਸੇਵਾ ਕਰਨੀ ਆ, ਤਾਂ ਤੁਰੰਤ ਆਪਣੀ ਨੌਕਰੀ ਤੋਂ ਅਸਤੀਫਾ ਦੇ ਕੇ ਆਮ ਆਦਮੀ ਪਾਰਟੀ 'ਚ ਆਏ। ਪ੍ਰਤਾਪ ਬਾਜਵਾ ਨੇ ਬੜੇ ਮਾੜੇ ਸ਼ਬਦਾਂ ਦਾ ਪ੍ਰਯੋਗ ਕੀਤਾ। ਕਾਂਗਰਸ ਪਾਰਟੀ ਜਿਹੜੀ ਆ ਉਹ ਦਲਿਤ ਵਿਰੋਧੀ ਪਾਰਟੀ ਆ। ਜਿੰਨੇ ਵੀ ਦਲਿਤਾਂ ਦੇ ਮਿਨਿਸਟਰ ਨੇਗੇ ਕਾਂਗਰਸ ਪਾਰਟੀ ਦੇ ਨਿਸ਼ਾਨੇ ਤੇ ਨੇਗੇ। ਕਦੇ ਕੋਈ ਵਜ੍ਹਾ, ਕਦੇ ਨਾਂ ਲੈ ਕੇ, ਕਦੇ ਕਹਿੰਦੇ ਨੇ ਮਟੀਰੀਅਲ ਆ ਗਿਆ, ਹੁਣ ਕਹਿੰਦੇ ਬਾਜੇ ਵਾਲੇ ਆ ਗਏ। ਇਸ ਤਰ੍ਹਾਂ ਦੀ ਜਿਹੜੀ ਭਾਸ਼ਾ ਦਾ ਪ੍ਰਯੋਗ ਦਲਿਤਾਂ ਦੇ ਖਿਲਾਫ ਕੀਤਾ ਜਾ ਰਿਹਾ, ਇਹ ਬਹੁਤ ਹੀ ਮੰਦਭਾਗਾ ਗਾ। ਜਾਂ ਤਾਂ ਪ੍ਰਤਾਪ ਸਿੰਘ ਬਾਜਵਾ ਔਰ ਪੂਰੀ ਕਾਂਗਰਸ ਪਾਰਟੀ ਚੌਵੀ ਘੰਟਿਆਂ ਦੇ ਅੰਦਰ ਅੰਦਰ ਮਾਫੀ ਮੰਗੇ, ਨਹੀਂ ਐਕਸ਼ਨ ਲਈ।
ਇਸ ਪੂਰੀ ਖਬਰ ਤੇ ਹੋਰ ਗੱਲਬਾਤ ਕਰਨ ਵਾਸਤੇ ਮੇਰੇ ਸਹਿਯੋਗੀ ਰੋਹਿਤ ਬੰਸਲ ਸਾਡੇ ਨਾਲ ਜੁੜੇ ਹੋਏ ਨੇ। ਰੋਹਿਤ, ਜੋ ਹਰਭਜਨ ਸਿੰਘ ETO ਨੇ ਐਕਸਾਈਜ਼ ਐਂਡ ਟੈਕਸੇਸ਼ਨ ਆਫੀਸਰ ਵੀ ਰਹੇ ਨੇ, ਉਹਨਾਂ ਵਾਸਤੇ ਪ੍ਰਤਾਪ ਸਿੰਘ ਬਾਜਵਾ ਨੇ ਜੋ ਇਹ ਸ਼ਬਦਾਵਲੀ ਵਰਤੀ ਹੈ, ਇਹ ਕਿਸ ਵੇਲੇ ਦੀ ਘਟਨਾ ਹੈ, ਕਿੱਥੇ ਇਹਨਾਂ ਤੋਂ ਇਹਨਾਂ ਦੇ ਵੱਲੋਂ ਇਹ ਵਰਤੀ ਗਈ ਹੈ ਔਰ ਹੁਣ ਜੋ ਚੇਤਾਵਨੀ ਦਿੱਤੀ ਗਈ ਹੈ ਕੈਬਨਿਟ ਮੰਤਰੀ ਹਰਪਾਲ ਚੀਮਾ ਦੇ ਵੱਲੋਂ, ਕੀ ਕੁਝ ਜਾਣਕਾਰੀ ਹੈ?
ਦੇਖੋ ਨਵਜੋਤ, ਪਹਿਲਾਂ ਤਾਂ ਤੁਹਾਨੂੰ ਜਾਣਕਾਰੀ ਦੇਣਾ ਚਾਹਾਂਗਾ, ਹਰਭਜਨ ਸਿੰਘ ETO ਇੱਕ ਦਲਿਤ ਸਮਾਜ ਤੋਂ ਕਹਿ ਲਈਏ ਕਿ ਆਉਂਦੇ ਨੇ ਔਰ ਇਹਨਾਂ ਦੇ ਫਾਦਰ ਸਾਹਿਬ ਦਾ ਬਿਜ਼ਨਸ ਸੀ ਕਿ ਜਿਸ ਤਰੀਕੇ ਦੇ ਨਾਲ ਅਸੀਂ ਆਮ ਤੌਰ ਤੇ ਦੇਖਦੇ ਹਾਂ ਕਿ ਵਿਆਹ ਸ਼ਾਦੀਆਂ ਦੇ ਵਿੱਚ ਬੈਂਡ ਦਾ ਜਿਹੜਾ ਕੰਮ ਬਹੁਤ ਸਾਰੇ ਲੋਕ ਕਰਦੇ ਆ, ਤਾਂ ਉਹੀ ਕੰਮ ਹਰਭਜਨ ਸਿੰਘ ETO ਦੇ ਪਰਿਵਾਰਕ ਮੈਂਬਰਾਂ ਦਾ ਸੀਗਾ। ਪਰ ਉਸ ਚੀਜ਼ ਤੋਂ ਨਿਕਲ ਕੇ ਹਰਭਜਨ ਸਿੰਘ ETO ਪੀਸੀਐਸ ਦਾ ਜਿਹੜਾ ਐਗਜ਼ਾਮ ਹੈ ਉਹ ਕਲੀਅਰ ਕਰਦੇ ਨੇ। ਪੰਜਾਬ ਦੇ ਵਿੱਚ ETO ਆਫੀਸਰ ਦੇ ਤੌਰ ਤੇ ਉਹਨਾਂ ਦੀ ਤੈਨਾਤੀ ਹੁੰਦੀ ਹੈ ਔਰ ਇਸੇ ਕਰਕੇ ਉਹਨਾਂ ਦੇ ਨਾਮ ਦੇ ਨਾਲ ETO ਸ਼ਬਦ ਜਿਹੜਾ ਉਹ ਲਗਾਇਆ ਜਾਂਦਾ ਹੈਗਾ। ਉਸ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਆਉਂਦੀ ਹੈ ਤਾਂ ETO ਦੇ ਵੱਲੋਂ ਆਪਣੇ ਪੀਸੀਐਸ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਜਾਂਦਾ ਹੈਗਾ ਤੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਜਾਂਦੀ ਹੈ। ਜੰਡਿਆਲਾ ਗੁਰੂ ਤੋਂ ਇਲੈਕਸ਼ਨ ਲੜੇ ਤੇ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੂੰ ਜਿੱਤ ਪ੍ਰਾਪਤ ਹੁੰਦੀ ਹੈ, ਹਾਲਾਂਕਿ ਉਸ ਤੋਂ ਪਿਛਲਾ ਇਲੈਕਸ਼ਨ ਉਹ ਹਾਰ ਗਏ ਸੀਗੇ।
ਜੀ।
ਜਿੱਤਣ ਤੋਂ ਬਾਅਦ ਕੈਬਨਿਟ ਮੰਤਰੀ ਬਣਾਇਆ ਗਿਆ, ਪਰ ਕੱਲ ਜਦੋਂ ਕਾਂਗਰਸ ਦੀ ਰੈਲੀ ਅੰਮ੍ਰਿਤਸਰ ਦੇ ਅੰਦਰ ਹੋ ਰਹੀ ਸੀ ਤਾਂ ਉਸ ਸਮੇਂ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ETO ਜਿਹੜਾ ਬਾਜਾ ਵਜਾਉਂਦਾ ਸੀਗਾ ਉਸ ਚੀਜ਼ ਨੂੰ ਲੈ ਕੇ ਜਾਂ ਇੱਕ ਬੈਂਡ ਆ ਜਿਹੜਾ ਸੀਗਾ ਉਸ ਨੂੰ ਲੈ ਕੇ ਤੰਜ ਹੈ ਜਿਹੜਾ ਉਹ ਸਿੱਧੇ ਤੌਰ ਤੇ ਕੱਸਿਆ ਗਿਆ ਔਰ ਕਿਹਾ ਗਿਆ ਕਿ ਇੱਕ ਕਰਪਸ਼ਨ ਦੇ ਇਲਜ਼ਾਮ ਉਹਨਾਂ ਤੇ ਲੱਗੇ ਔਰ ਉਹਨਾਂ ਦੇ ਜਿਹੜਾ ਇੱਕ ਪਰਸਨਲੀ ਜਿਹੜਾ ਉਹਨਾਂ ਦਾ ਕੰਮ ਹੈ, ਜਿਹੜਾ ਉਹਨਾਂ ਦੇ ਫੈਮਿਲੀ ਦਾ ਕੰਮ ਸੀਗਾ, ਉਸ ਨੂੰ ਕਿਤੇ ਨਾ ਕਿਤੇ ਕਹਿ ਲਈਏ ਕਿ ਨੀਵਾਂ ਦਿਖਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਗਈ ਹੈ।
ਹੂੰ
ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਸੀਨੀਅਰ ਲੀਡਰ ਨੇ ਔਰ ਪੰਜਾਬ ਦੇ ਵਿੱਤ ਮੰਤਰੀ ਨੇ ਹਰਪਾਲ ਸਿੰਘ ਚੀਮਾ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਲਗਾਤਾਰ ਪ੍ਰਤਾਪ ਸਿੰਘ ਬਾਜਵਾ ਕਦੇ ਮਟੀਰੀਅਲ ਕਹਿ ਕੇ, ਕਦੇ ਕੁਝ ਕਹਿ ਕੇ ਦਲਿਤ ਸਮਾਜ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਨੀਵਾਂ ਦਿਖਾਉਂਦੇ ਆ ਔਰ ਜੇਕਰ ਚੌਵੀ ਘੰਟਿਆਂ ਦੇ ਅੰਦਰ ਬਾਜਵੇ ਨੇ ਮਾਫੀ ਨਾ ਮੰਗੀ ਤਾਂ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਆ ਉਹ ਕੀਤੀ ਜਾਏਗੀ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇਸ ਤੋਂ ਪਹਿਲਾਂ ਵੀ ਇੱਕ ਬਿਆਨ ਦਿੱਤਾ ਗਿਆ ਸੀ ਕਿ ਮੋਬਾਈਲ ਠੀਕ ਕਰਨ ਵਾਲੇ ਕਿਹੋ ਕਿਹੋ ਜਿਹੇ ਮਟੀਰੀਅਲ ਹੈ ਜਿਹੜੇ ਸਾਡੇ ਸਾਹਮਣੇ ਆ ਕੇ ਬੈਠ ਗਏ ਨੇ ਔਰ ਸਿੱਧੇ ਤੌਰ ਤੇ ਉਹਨਾਂ ਨੇ ਲਾਭ ਸਿੰਘ ਉਗੋਕੇ ਜਿਹੜੇ ਕਹੀਏ ਕਿ ਇੱਕ ਦਲਿਤ ਐਮਐਲਏ ਨੇ ਉਹਨਾਂ ਨੂੰ ਉਸ ਸਮੇਂ ਨਿਸ਼ਾਨੇ ਤੇ ਲਿਆ ਸੀਗਾ।
ਜੀ
ਤਾਂ ਹੁਣ ਇੱਕ ਵਾਰ ਫੇਰ ਜਿਹੜਾ ਉਹਨਾਂ ਦਾ ਨਿਸ਼ਾਨਾ ਹੈਗਾ ਉਹ ਹਰਭਜਨ ਸਿੰਘ ETO ਤੇ ਹੈਗਾ ਔਰ ਉਹ ਵੀ ਇੱਕ ਦਲਿਤ ਸਮਾਜ ਦੇ ਨਾਲ ਸੰਬੰਧਿਤ ਐਮਐਲਏ ਨੇਗੇ ਔਰ ਉਸ ਤੋਂ ਬਾਅਦ ਉਹ ਕੈਬਨਿਟ ਮੰਤਰੀ ਬਣਦੇ ਨੇ। ਤਾਂ ਹੁਣ ਦੇਖਣਾ ਹੋਏਗਾ ਕਿ ਆਮ ਆਦਮੀ ਪਾਰਟੀ ਦੇ ਹਰਪਾਲ ਚੀਮਾ ਕੀ ਵਾਕਈ ਦੇ ਵਿੱਚ ਐਕਸ਼ਨ ਲੈਂਦੇ ਨੇ ਜਾਂ ਇਹਨਾਂ ਬਿਆਨਾਂ ਨੂੰ ਕੇਵਲ ਇੱਕ ਹਵਾ ਹਵਾਈ ਬਿਆਨ ਦੇਖਿਆ ਜਾਵੇ।
ਹੂੰ
ਤਾਂ ਸੋ ਚੌਵੀ ਘੰਟਿਆਂ ਦਾ ਸਮਾਂ ਕੋਈ ਜ਼ਿਆਦਾ ਨਹੀਂ ਹੈ, ਕੱਲ ਤੱਕ ਉਹ ਵੀ ਸਮਾਂ ਜਿਹੜਾ ਪੂਰਾ ਹੋ ਜਾਏਗਾ, ਪਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਕੀ ਕਰਦੀ ਹੈ ਔਰ ਹਰਪਾਲ ਚੀਮਾ ਕੀ ਕਰਦੇ ਨੇ ਉਸ ਦਾ ਇੰਤਜ਼ਾਰ ਜ਼ਰੂਰ ਰਹੇਗਾ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੇ ਨਾ ਤਾਂ ਪਹਿਲਾਂ ਆਪਣੇ ਬਿਆਨਾਂ ਤੋਂ ਮਾਫੀ ਮੰਗੀ ਸੀ, ਪਰ ਇਸ ਵਾਰ ਵੀ ਇਹ ਚੀਜ਼ ਹੈ ਜਿਹੜੀ ਉਹ ਮੁਸ਼ਕਲ ਹੀ ਨਜ਼ਰ ਆ ਰਹੀ ਹੈ।
ਹੂੰ ਹੂੰ
ਜੀ
ਰੋਹਿਤ, ਇੱਕ ਇਹ ਵੀ ਗੱਲ ਹੈ, ਇਸ ਤੋਂ ਪਹਿਲਾਂ ਵੀ ਭਗਵੰਤ ਸਿੰਘ ਮਾਨ ਦੇ ਵੱਲੋਂ ਵੀ ਗੱਲ ਕਈ ਵਾਰ ਕਹੀ ਗਈ ਕਿ ਇਹਨਾਂ ਤੋਂ ਜਰਿਆ ਨਹੀਂ ਜਾ ਰਿਹਾ ਕਿ ਆਮ ਘਰਾਂ ਦੇ ਜਿਹੜੇ ਮੁੰਡੇ ਨੇ ਉਹ ਉੱਠ ਕੇ ਸੱਤਾ ਦੇ ਵਿੱਚ ਆ ਗਏ ਨੇ, ਔਰ ਗੱਲ ਵੀ ਸਹੀ ਹੈ ਕਿਉਂਕਿ ਸਿਆਸੀ ਗੱਲਾਂ ਇੱਕ ਜਗ੍ਹਾ ਨੇ, ਪਰ ਕਿਸੇ ਨੂੰ ਪਰਸਨਲ ਤੌਰ ਤੇ ਅੱਜ ਇਦਾਂ ਟਾਰਗੇਟ ਕਰ ਦੇਣਾ ਬਹੁਤ ਗਲਤ ਗੱਲ ਹੈ। ਤਾਂ ਕਿਸ ਤਰ੍ਹਾਂ ਤੁਸੀਂ ਵੇਖਦੇ ਹੋ ਕਿ ਅਗਰ ਸਿਵਿਕ ਸੈਂਸ ਦੀ ਗੱਲ ਵੀ ਕੀਤੀ ਜਾਵੇ ਤਾਂ ਕਿੰਨਾ ਕੁ ਲੋਕਾਂ ਦੇ ਵਿੱਚ ਇਸ ਚੀਜ਼ ਦਾ ਕੀ ਮੈਸੇਜ ਜਾਂਦਾ ਹੈ ਇਹ ਤਮਾਮ ਪੋਲੀਟੀਕਲ ਲੀਡਰਸ ਨੂੰ ਲੈ ਕੇ?
ਦੇਖੋ, ਲੀਡਰਾਂ ਦਾ ਇੱਕ ਚੀਜ਼ ਬਹੁਤ ਜਿਹੜੀ ਕਹੀਏ ਕਿ ਵਿਲੱਖਣ ਦੇਖਣ ਨੂੰ ਮਿਲਦੀ ਹੈ, ਉਹ ਹੁੰਦੀ ਹੈ ਕਿ ਰੈਲੀਆਂ ਦੇ ਵਿੱਚ ਵਾਹ ਵਾਹੀ ਕਰਾਉਣੀ, ਕਿ ਦੇਖੋ ਜੀ ਕਿਸੇ ਵੀ ਲੀਡਰ ਦਾ, ਚਾਹੇ ਉਹ Pratap Bajwa ਹੋਣ, ਚਾਹੇ ਕੋਈ ਹੋਰ ਹੋਵੇ, ਚਾਹੇ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਹੋਵੇ, ਜਦੋਂ ਲੀਡਰ ਸਟੇਜ ਤੇ ਖੜਾ ਹੁੰਦਾ ਤਾਂ ਉਸ ਦੀ ਜ਼ਿੰਮੇਵਾਰੀ ਉਸ ਸਮੇਂ ਵਧਣੀ ਚਾਹੀਦੀ ਹੈ ਕਿ ਕੋਈ ਉਸ ਦੇ ਮੂੰਹੋਂ ਅਜਿਹਾ ਬਿਆਨ ਨਾ ਨਿਕਲੇ ਜਿਸ ਦੇ ਨਾਲ ਕਿਸੇ ਦਾ ਦਿਲ ਦੁਖੇ, ਕਿਸੇ ਸਮਾਜ ਦਾ ਦਿਲ ਦੁਖੇ।
ਹੂੰ
ਤੁਹਾਡਾ ਜਿਹੜਾ ਕੋਈ ਲੌਜੀਕਲੀ ਜੇਕਰ ਤੁਸੀਂ ਗੱਲ ਕਰਨਾ, ਜੇਕਰ Harbhajan ETO ਦੇ ਕਹਿ ਰਹੇ ਕਿ ਕਰਪਸ਼ਨ ਦੇ ਸਬੂਤ ਨੇ, ਤਾਂ ਉਹਨਾਂ ਸਬੂਤਾਂ ਨੂੰ ਕੋਰਟ ਦੇ ਸਾਹਮਣੇ ਰੱਖਣਾ ਚਾਹੀਦਾ, ਕਚਹਿਰੀਆਂ ਦੇ ਸਾਹਮਣੇ ਰੱਖਣਾ ਚਾਹੀਦਾ, ਕਾਰਵਾਈ ਹੋ ਸਕਦੀ ਹੈ।
ਜੀ
ਪਰ ਜਦੋਂ ਤੁਸੀਂ ਕਿਸੇ ਨੂੰ ਇੱਕ ਪਰਸਨਲੀ ਲੈਵਲ ਤੇ ਕਿ ਜੋ ਉਸ ਦਾ ਕੰਮ ਹੈ ਉਸ ਨੂੰ ਨੀਵਾਂ ਦਿਖਾ ਕੇ ਤੁਸੀਂ ਕਰੋ, ਜਿਸ ਤਰੀਕੇ ਨਾਲ ਤੁਸੀਂ ਦੇਖਿਆ ਹੋਊਗਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਸਰਦਾਰ ਬੂਟਾ ਸਿੰਘ ਨੂੰ ਲੈ ਕੇ ਜਿਸ ਤਰੀਕੇ ਦੀਆਂ ਟਿੱਪਣੀਆਂ ਕੀਤੀਆਂ ਗਈਆਂ, ਉਹਨਾਂ ਦੇ ਰੰਗ ਨੂੰ ਲੈ ਕੇ, ਉਹਨਾਂ ਦੀ ਜਾਤ ਨੂੰ ਲੈ ਕੇ, ਉਹਨਾਂ ਦੇ ਕੰਮ ਨੂੰ ਲੈ ਕੇ, ਉਸ ਤਰੀਕੇ ਦੇ ਨਾਲ ਹੀ ਜਿਹੜੀਆਂ ਇਹ ਟਿੱਪਣੀਆਂ ਨੇ ਉਹ ਦੇਖੀਆਂ ਜਾ ਸਕਦੀਆਂ।
ਜੀ
ਔਰ ਕਿਤੇ ਨਾ ਕਿਤੇ ਇੱਕ ਵਾਹ ਵਾਹੀ ਖੱਟਣ ਦੇ ਲਈ, ਲੋਕਾਂ ਦੇ ਵਿੱਚ ਇੱਕ ਤਾੜੀਆਂ ਮਾਰਨ ਦੇ ਲਈ, ਲੋਕਾਂ ਦੇ ਵਿੱਚ ਇੱਕ ਹਾਸਾ ਪਾਉਣ ਦੇ ਲਈ ਜਦੋਂ ਤੁਸੀਂ ਕੁਝ ਅਜਿਹੇ ਬਿਆਨ ਦੇ ਦਿੰਦੇ ਹੋ ਜਿਨ੍ਹਾਂ ਬਿਆਨਾਂ ਦੇ ਨਾਲ ਕਹਿ ਲਈਏ ਸਿੱਧੇ ਤੌਰ ਦੇ ਉੱਪਰ ਇੱਕ ਸਮਾਜ ਦੇ ਉੱਪਰ ਇੱਕ ਅਸਰ ਹੈਗਾ, ਕਿਉਂਕਿ ਤੁਸੀਂ ਵੀ, ਤੁਹਾਨੂੰ ਵੀ ਪਤਾ ਹੈ ਕਿ ਜਿਸ ਤਰੀਕੇ ਦੇ ਨਾਲ ਦਲਿਤ ਸਮਾਜ ਦੇ ਬਹੁਤ ਸਾਰੇ ਐਮਐਲਏ ਅਜਿਹੇ ਨੇ ਜਿਨ੍ਹਾਂ ਨੇ ਮਿਹਨਤ ਮਜ਼ਦੂਰੀ ਦਾ ਜਿਹੜਾ ਕੰਮ ਹੈਗਾ, ਜ਼ਿਆਦਾਤਰ ਜਿਹੜੇ ਕਹਿ ਲਈਏ ਕਿ ਜੇਕਰ ਤੁਸੀਂ ਪਿਛੋਕੜ ਦੇਖੋਗੇ ਤਾਂ ਜਿਸ ਤਰੀਕੇ ਦੇ ਨਾਲ ਖਾਸ ਤਰੀਕੇ ਦੇ ਨਾਲ ਅਸੀਂ Harbhajan ETO ਦਾ ਮੈਂ ਤੁਹਾਨੂੰ ਜ਼ਿਕਰ ਕੀਤਾ ਕਿ ਉਹਨਾਂ ਦੇ ਫਾਦਰ ਸਾਹਿਬ ਜਿਹੜਾ ਬੈਂਡ ਦਾ ਕੰਮ ਕਰਦੇ ਸੀਗੇ।
ਹੂੰ ਜੀ
ਲਾਭ ਸਿੰਘ ਉਗੋਕੇ ਦਾ ਜ਼ਿਕਰ ਕਰੀਏ ਤਾਂ ਉਹ ਮੋਬਾਈਲ ਠੀਕ ਕਰਨ ਦਾ ਕੰਮ ਕਰਦੇ ਸੀ ਔਰ ਉਹਨਾਂ ਦੀ ਮਾਤਾ ਉਸੇ ਵਿਧਾਨ ਸਭਾ ਹਲਕੇ ਦੇ ਅੰਦਰ ਸਫਾਈ ਸੇਵਕ ਦਾ ਕੰਮ ਕਰਦੀ ਸੀ ਇੱਕ ਸਕੂਲ ਦੇ ਅੰਦਰ। ਪਰ ਜਦੋਂ ਪੁੱਤਰ ਐਮਐਲਏ ਬਣ ਜਾਂਦਾ ਤਾਂ ਕਹਿੰਦੀ ਮੈਂ ਆਪਣਾ ਕੰਮ ਨਹੀਂ ਛੱਡਣਾ, ਮੈਂ ਆਪਣਾ ਕੰਮ ਉਸੇ ਤਰੀਕੇ ਦੇ ਨਾਲ ਜਾਰੀ ਰੱਖੂੰਗੀ।
ਹੂੰ
ਪਰ ਅੱਜ ਵੀ ਉਹਨਾਂ ਦੀ ਮਾਤਾ ਜਿਹੜੀ ਸਫਾਈ ਸੇਵਕ ਦੇ ਤੌਰ ਤੇ ਜਿਹੜੀ ਡਿਊਟੀ ਹੈਗੀ ਉਹ ਉਸੇ ਸਕੂਲ ਦੇ ਵਿੱਚ ਨਿਭਾ ਰਹੀ ਹੈਗੀ। ਤਾਂ ਇਹ ਇੱਕ ਜਿਹੜਾ ਕਹੀਏ ਕਿ ਉਸ ਸਮਾਜ ਦੀ, ਇਸ ਸਮਾਜ ਨੂੰ ਦੇਣ ਹੈ ਕਿ ਕਿਸ ਤਰੀਕੇ ਦੇ ਨਾਲ ਸਫਾਈ ਦਾ ਕੰਮ ਹੋਵੇ, ਜਿਹੜੇ ਕੰਮ ਸ਼ਾਇਦ ਕਹਿ ਲਈਏ ਕਿ ਬਹੁਤ ਸਾਰੇ ਲੋਕ ਡਿਨਾਈਲ ਕਰ ਦਿੰਦੇ ਨੇ, ਉਹਨਾਂ ਕੰਮਾਂ ਦੇ ਨਾਲ ਹੀ ਜਿਹੜਾ ਇਹ ਲੋਕ ਆ ਆਪਣਾ ਗੁਜ਼ਾਰਾ ਕਰਦੇ ਨੇ, ਪਰ ਉਹਨਾਂ ਕੰਮਾਂ ਨੂੰ ਕਿਤੇ ਨਾ ਕਿਤੇ ਚੈਲੰਜ ਕਰਨਾ ਇੱਕ ਬਹੁਤ ਗਲਤ ਗੱਲ ਹੈ ਜੀ।
ਜੀ ਬਿਲਕੁਲ ਹੂੰ ਠੀਕ ਹੈ ਠੀਕ ਹੈ ਠੀਕ ਹੈ ਰੋਹਿਤ, ਸ਼ੁਕਰੀਆ ਤਮਾਮ ਗੱਲਬਾਤ ਕਰਨ ਵਾਸਤੇ, ਜਾਣਕਾਰੀ ਵਾਸਤੇ। ਤਾਂ ਇੱਕ ਵਾਰ ਫਿਰ ਤੋਂ ਸਿਆਸਤ ਜਿਹੜੀ ਹੈ ਭਖਦੀ ਹੋਈ ਨਜ਼ਰ ਆ ਰਹੀ ਹੈ। ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇਹ ਜੋ ਸ਼ਬਦ ਵਰਤੇ ਗਏ ਨੇ, ਪਰਸਨਲ ਲੈਵਲ ਤੇ ਟਾਰਗੇਟ ਕੀਤਾ ਗਿਆ Harbhajan ਸਿੰਘ ETO ਨੂੰ, ਇਸ ਤੋਂ ਬਾਅਦ ਹੁਣ ਕੈਬਨਿਟ ਮੰਤਰੀ ਦੇ ਵੱਲੋਂ ਵੀ ਮੁਆਫੀ ਲਈ ਗੱਲ ਕਹੀ ਗਈ ਹੈ ਕਿ ਮੁਆਫੀ ਮੰਗ ਲੈਣੀ ਚਾਹੀਦੀ।